ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਹੋਰ ਪਿਆਰੇ ਨਾ ਨਾ ਬਾਬਾ ਜੀ, ਇੰਨੇ ਕੋਈ ਨਹੀਂ ਪਿਆਰਿਓ। ਗੁਰਸਿੱਖ ਬੱਚੇ ਆ, ਅੰਮ੍ਰਿਤ ਛਕਿਆ ਹੋਇਆ। ਵਾਹਿ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭੈਣੇ, ਛਾਵੇਂ ਆ ਜਾਓ, ਛਾਵੇਂ ਹੋ ਜਾਓ ਥੋੜਾ ਜਿਹਾ। ਵਾਹਿਗੁਰੂ।
ਪ੍ਰੋਬਲਮ ਬਾਬਾ ਜੀ, ਮੈਨੂੰ ਤਾਂ ਦੋ ਵਾਰੀ ਅਟੈਕ ਹੋ ਗਿਆ।
ਦੋ ਵਾਰੀ ਅਟੈਕ ਹੋ ਗਿਆ। ਤੇ ਹੁਣ ਹੁੰਦਾ ਨਹੀਂ ਹੈ ਤੁਹਾਡਾ ਕੰਮ?
ਕਮਜ਼ੋਰੀ ਇੰਨੀ ਹੈ ਨਾ, ਰਹਿ ਰੱਬ ਝੱਗਾ ਝੁੱਗੇ ਢਿੱਡ ਨੰਗਾ ਮੈਂ।
ਨਹੀਂ ਨਹੀਂ, ਕੋਈ ਗੱਲ ਨਹੀਂ ਪਿਆਰਿਓ, ਕੋਈ ਗੱਲ ਨਹੀਂ। ਤੁਸੀਂ ਗੁਰੂ ਨਾਲ ਬੱਚਿਆਂ ਨੂੰ ਜੋੜਿਆ, ਸਭ ਤੋਂ ਵੱਡੀ ਗੱਲ ਤੇ ਇਹ ਵਾ ਕਿ ਆਪ ਜੀ ਨੇ ਵੀ ਛਕਿਆ ਭੈਣੇ ਅੰਮ੍ਰਿਤ?
ਹਾਂਜੀ।
ਤੁਸੀਂ ਅੰਮ੍ਰਿਤ ਛਕਿਆ ਹੈ। ਵਾਹਿਗੁਰੂ। ਤੇ ਘਰ ਬਾਰ ਆਪਣਾ ਭੈਣੇ?
ਹਾਂਜੀ।
ਘਰ ਆਪਣਾ ਵਾ ਤੇ ਕੰਮ ਨਹੀਂ ਹੈਗਾ ਭਾਜੀ ਕੋ। ਵਾਹਿਗੁਰੂ। ਅੱਛਾ।
ਮੇਰੇ ਘਰ ਦਾ ਵੀ ਖਰਚਾ
ਔਖਾ।
ਕੱਲ ਵੀ ਕਿਰਾਇਆ ਫੜ ਕੇ ਆਏ, ਅੱਜ ਵੀ ਕਿਰਾਇਆ ਫੜ ਕੇ ਆਏ।
ਨਹੀਂ ਨਹੀਂ, ਰੋਣਾ ਕਾਹਤੋਂ ਆ, ਕੋਈ ਗੱਲ ਨਹੀਂ। ਘਰ ਦਾ
ਮੇਰਾ ਬੇਟਾ 12 ਸਾਲ, 13 ਸਾਲ ਦਾ ਵਾ। ਮੇਰਾ ਬੇਟਾ ਪਹਿਲਾਂ ਸਕੂਲ ਜਾਂਦਾ ਵਾ, ਸਕੂਲੋਂ ਪਹਿਲਾਂ ਦੁਕਾਨ ਤੇ ਜਾਂਦਾ ਵਾ, 12 ਵਜੇ ਫਿਰ ਆਣ ਕੇ ਸਕੂਲ ਜਾਂਦਾ ਵਾ, ਸਕੂਲੋਂ ਆਣ ਕੇ ਫਿਰ ਦੁਕਾਨ ਤੇ ਜਾਂਦਾ ਮੇਰਾ ਬੱਚਾ।
ਅੱਛਾ, ਕੰਮ ਕਰਦਾ ਤੂੰ ਪੁੱਤ? ਕਿਹੜਾ ਕੰਮ ਕਰਦਾ?
ਇੱਕ ਬੱਚਿਆਂ ਦੇ ਯੂਨੀਫਾਰਮ ਤੇ ਲੱਗਾ ਵਾ ਦੁਕਾਨ ਤੇ।
ਦੁਕਾਨ ਤੇ ਇੱਕ ਲੱਗਾ, ਕਿੰਨੇ ਪੈਸੇ ਮਿਲਦੇ?
1500।
1500 ਰੁਪਇਆ ਮਹੀਨਾ। ਵਾਹਿਗੁਰੂ। ਤੇ ਇਹੀ ਮਤਲਬ ਕਮਾ ਰਿਹਾ ਵਾ?
ਹਾਂਜੀ।
ਤੇ ਭਾਈ ਕੋ ਭਾਰਾ ਕੰਮ ਨਹੀਂ ਹੁੰਦਾ?
ਭਾਰਾ ਕੰਮ ਨਹੀਂ ਬਾਬਾ ਜੀ, ਮੈਂ ਨਾ ਹਾਰਟ ਦੀ ਪ੍ਰੋਬਲਮ ਹੈ।
ਹਾਰਟ ਦੇ ਕਰਕੇ।
ਦਿਨ ਸਾਹ ਚੜਦਾ ਵਾ, ਉੱਥੋਂ ਤੁਰ ਕੇ ਆਇਆ, ਨਹੀਂ ਗੇਟ ਦੀ।
ਸਾਹ ਸੂ ਚੜ ਜਾਂਦਾ ਹੋਣਾ? ਵਾਹਿਗੁਰੂ। ਅੱਛਾ, ਸਾਹ ਚੜਦਾ। ਇਹ ਨਾ ਦੁੱਖ ਤਕਲੀਫਾਂ ਇਹ ਬਾਣੇ ਹੁੰਦੇ ਆ ਸਾਡੇ। ਜੇ ਇਕੱਲੇ ਸੁੱਖ ਆਣ ਤਾਂ ਅਸੀਂ ਕਦੀ ਮਹਾਰਾਜ ਨੂੰ ਯਾਦ ਹੀ ਨਾ ਕਰੀਏ। ਜਿਹੜਾ ਦੁੱਖ ਆਣਾ ਨਾ, ਦੁੱਖ ਵੀ ਉਹ ਤਾਂ ਆਂਦਾ ਕਿ ਅਸੀਂ ਮਹਾਰਾਜ ਨੂੰ ਯਾਦ ਤਾਂ ਕਰੀਏ। ਅਸੀਂ ਤਾਂ ਮਹਾਰਾਜ ਨੂੰ ਤਾਂ ਭੁੱਲ ਕੇ ਬਹਿ ਜਾਂਗੇ। ਠੀਕ ਹੈ ਨਾ? ਪੈਸੇ ਨਹੀਂ ਹੈਗੇ ਹੁਣ।
ਹਾਂਜੀ। ਆ ਵੇਖ ਲਓ, 160 ਰੁਪਏ ਮੇਰੇ।
ਅੱਛਾ ਜੀ।
ਹਾਂਜੀ, ਆਹ ਹੋਣੇ।
ਆ ਕਿਸੇ ਕੋ ਫੜ ਕੇ ਹੈ?
ਜਿੱਥੇ ਬੇਟਾ ਦੁਕਾਨ ਤੇ ਲੱਗਾ ਹੋਣਾ, ਉਹਨਾਂ ਕੋਲ ਫੜ ਕੇ ਲਿਆ ਕੇ ਤੇ ਫਿਰ ਜਾਈਦਾ।
ਧਾਰੇ।
ਹਾਂਜੀ, ਉਧਾਰੇ।
ਤੁਹਾਡੀ ਇੰਸਟਾਗ੍ਰਾਮ ਤੇ ਵੀਡੀਓ ਵੇਖੀ, ਫਿਰ ਮੈਂ ਸਿੱਧਾ ਤੁਹਾਡੇ ਕੋਲ।
ਮੈਂ ਤੇ ਆਪ ਦੇਖਦਾ ਸਾਡੀਆਂ ਭੈਣਾਂ ਰੁਲਦੀਆਂ, ਹੁਣ ਸਾਡੇ ਭਰਾਵਾਂ ਕੋਲ ਕੰਮ ਨਹੀਂ ਹੈਗਾ। ਤੇ ਤੁਹਾਨੂੰ ਹੁਣ ਰੇਹੜੀ ਚਾਹੀਦੀ ਹੈ ਭੈਣ ਫਿਰ?
ਹਾਂਜੀ ਬਾਬਾ।
ਰੇਹੜੀ ਤੇ ਫਿਰ ਤੁਸੀਂ ਆਪਣਾ ਸਬਜ਼ੀ ਵਗੈਰਾ ਵੇਚੋਗੇ?
ਹਾਂਜੀ ਬਾਬਾ ਜੀ, ਮੈਂ ਨਾਲ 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 ਸਬਜ਼ੀ।
ਕਿ ਤੁਸੀਂ ਨਾਲ ਲੱਗੋਗੇ ਇਹਨਾਂ ਦੇ, ਭਾਜੀ ਉਹਨਾਂ ਦੇ?
ਹਾਂਜੀ।
ਤੇ ਸਬਜ਼ੀ ਦਾ ਕੰਮ ਕਰ ਲੋਗੇ?
ਹਾਂਜੀ।
ਠੀਕ ਹੈ, ਕੋਈ ਗੱਲ ਨਹੀਂ ਭੈਣ, ਤੁਸੀਂ ਸਾਨੂੰ ਨਾ 2-3 ਦਿਨ ਦਾ ਟਾਈਮ ਦੇ ਦਿਓ ਹੁਣ ਨਾ।
ਹਾਂਜੀ।
2 ਦਿਨ ਦਾ ਟਾਈਮ ਦੇ ਦਿਓ ਭੈਣ।
ਹਾਂਜੀ।
ਠੀਕ ਹੈ ਨਾ? ਮੈਂ ਤੁਹਾਨੂੰ ਰੇਹੜੀ ਲਿਆ ਦੇਣਾ, ਠੀਕ ਹੈ ਪੁੱਤ?
ਹਾਂਜੀ।
ਤੇ ਕੋਸ਼ਿਸ਼ ਕਰੋ, ਜਦੋਂ ਭਾਈ ਤੁਹਾਡਾ ਕੰਮ ਚੱਲਣਾ ਸ਼ੁਰੂ ਹੋ ਗਿਆ ਨਾ, ਤੇ ਬੱਚੇ ਨੂੰ ਕੰਮ ਤੋਂ ਹਟਾ ਦਿਓ।
ਹਾਂਜੀ।
ਠੀਕ ਹੈ ਨਾ?
ਮੈਂ ਤੇ ਮੇਰਾ ਬੱਚਾ ਮਾਸਾ।
ਹਾਂਜੀ ਹਾਂਜੀ, ਇਹਨੂੰ ਤੁਸੀਂ ਕੰਮ ਤੇ ਹਟਾ ਦਿਓ, ਛੋਟਾ ਜਿਹਾ ਹੈਗਾ ਵਾ, ਤੇ ਇਹਨੂੰ ਤੁਸੀਂ ਪੜ੍ਹਾਓ, ਕਿਉਂਕਿ ਸਾਡੇ ਬੱਚੇ ਜਦੋਂ ਪੜ੍ਹਨਗੇ ਨਾ, ਫੇਰ ਹੀ ਸਾਡੀ ਗਰੀਬੀ ਚੱਕੀ ਜਾਣੀ ਹੈ।
ਬਾਬਾ ਜੀ, ਮਜਬੂਰੀ ਦਾ ਕਾਰਨ ਚ ਮੈਂ ਪਾਇਆ ਕਿ ਚਲੋ ਜੋ ਮੇਰਾ ਬੱਚਾ ਲੈ ਕੇ ਆਊ, ਉਹਦੇ ਨਾਲ
ਰੋਟੀ ਚੱਲੇਗੀ, ਰੋਟੀ ਚੱਲੂਗੀ। ਛੋਟੀ ਜਿਹੀ ਧੀ ਹੈ ਤੁਹਾਡੀ। ਤੁਸੀਂ ਪਾਠ ਕਰਦੇ ਹੋ? ਤੁਸੀਂ ਅੰਮ੍ਰਿਤ ਛਕਿਆ ਨਾ? ਤੁਸੀਂ ਨਾ ਅਰਦਾਸ ਕਰਿਆ ਕਰੋ ਤੁਸੀਂ ਪਾਪਾ ਜੀ ਵਾਸਤੇ ਤੇ ਮੰਮਾ ਜੀ ਵਾਸਤੇ, ਠੀਕ ਹੈ? ਠੀਕ ਹੈ। ਜਦੋਂ ਵੀ ਤੁਸੀਂ ਸਵੇਰੇ ਪਾਠ ਕਰਦੇ ਹੋ ਜਪਜੀ ਸਾਹਿਬ ਦਾ, ਫਿਰ ਤੁਸੀਂ ਅਰਦਾਸ ਕਰਿਆ ਕਰੋ, ਬਾਬਾ ਜੀ ਨੂੰ ਕਿਹਾ ਕਰੋ ਕਿ ਬਾਬਾ ਜੀ, ਮੇਰੇ ਪਾਪਾ ਨੂੰ ਸੋਹਣਾ ਕੰਮ ਦਿਓ, ਸਿਹਤ ਬਖਸ਼ੋ, ਠੀਕ ਹੈ? ਜਦੋਂ ਤੁਸੀਂ ਇਸ ਤਰ੍ਹਾਂ ਅਰਦਾਸ ਕਰੋਗੇ ਨਾ, ਤੇ ਗੁਰੂ ਰਾਮਦਾਸ ਪਾਤਸ਼ਾਹ ਜ਼ਰੂਰ ਤੁਹਾਡੀ ਅਰਦਾਸ ਸੁਣਨਗੇ, ਠੀਕ ਹੈ ਪੁੱਤ? ਕਿ ਤੁਸੀਂ ਵੀ ਪੁੱਤ, ਤੁਸੀਂ ਅੰਮ੍ਰਿਤ ਛਕਿਆ ਨਾ, ਤੁਸੀਂ ਵੀ ਅਰਦਾਸ ਕਰਿਆ ਕਰੋ। ਗੁਰੂ ਰਾਮਦਾਸ ਜਿਉਂਦੇ ਗੁਰੂ ਆ, ਉਹ ਸੁਣਦੇ ਆ, ਠੀਕ ਹੈ? ਤੁਹਾਡੀ ਕੀਤੀ ਹੋਈ ਅਰਦਾਸ ਪਾਤਸ਼ਾਹ ਜੀ ਜਲਦੀ ਸੁਣਨਗੇ।
ਕਿਉਂਕਿ ਬੱਚਿਆਂ ਨਾਲ ਬੜਾ ਕਰਦੇ ਆ, ਪ੍ਰੇਮ ਕਰਦੇ ਆ। ਠੀਕ ਹੈ ਪੁੱਤ, ਤੁਸੀਂ ਅਰਦਾਸ ਕਰਨੀ ਤੇ ਪਾਪਾ ਜੀ ਵਾਸਤੇ, ਠੀਕ ਹੈ ਪੁੱਤ? ਕਰੋਗੇ ਰੋਜ਼? ਠੀਕ ਹੈ, ਕਰੋਗੀ ਨਾ ਪੁੱਤ? ਕਰੀਏ। ਹਾਂ, ਰੋਜ਼ ਸਵੇਰੇ ਅਰਦਾਸ ਕਰਨੀ ਹੈ ਕਿ ਮੇਰੇ ਪਾਪਾ ਜੀ ਨੂੰ ਸੋਹਣਾ ਕੰਮ ਦੇ ਦਿਓ ਤੇ ਬਾਬਾ ਜੀ, ਤੇ ਸਾਡੀ ਸੋਹਣੀ ਰੋਟੀ ਚੱਲ ਪਵੇ, ਠੀਕ ਹੈ? ਤੇ ਭੈਣ ਜੀ, ਆਪ ਜੀ ਵੀ ਗੁਰੂ ਦੇ ਲੜ ਲੱਗੋ, ਗੁਰੂ ਸਾਹਿਬ ਨੂੰ ਕਿਹਾ ਕਰੋ, ਠੀਕ ਹੈ? ਜਦੋਂ ਤੁਸੀਂ ਯਾਦ ਕਰੋਗੇ ਤਾਂ ਦੇਖਿਓ ਉਹਨਾਂ ਨੇ ਸਾਰਾ ਕੁਝ ਵਧੀਆ ਕਰ ਦੇਣਾ, ਤੁਹਾਡੇ ਘਰ ਵਾਲੇ ਦੀ ਸਿਹਤ ਵੀ ਚੰਗੀ ਹੋ ਜਾਣੀ ਹੈ।
ਬਾਬਾ ਜੀ, ਸਰੀਰ ਮੇਰਾ ਇੰਨਾ ਕਮਜ਼ੋਰ ਹੋ ਵੇਖਣ ਲੱਗਾ ਨਾ, ਪਤਾ ਨਹੀਂ ਕੀ ਕਰਦਾ।
ਕੋਈ ਗੱਲ ਨਹੀਂ। ਸਭ ਤੋਂ ਵੱਡਾ ਜਿਹੜਾ ਵੇਦ ਹੈ ਨਾ, ਉਹ ਹੈ ਧੰਨ ਗੁਰੂ ਰਾਮਦਾਸ ਪਾਤਸ਼ਾਹ, ਜਿਨ੍ਹਾਂ ਦੇ ਕੋਲ ਹਰੇਕ ਮਰਜ਼ ਦੀ ਦਵਾਈ ਆ, ਠੀਕ ਹੈ ਪੁੱਤ? ਗਰੀਬੀ ਦੀ ਵੀ ਦਵਾਈ ਆ ਉਹਨਾਂ ਦੇ ਕੋਲੋਂ, ਠੀਕ ਹੈ? ਤੇ ਅਸੀਂ ਤਾਂ ਤੁਹਾਨੂੰ ਰੁਜ਼ਗਾਰ ਦੇਵਾਂਗੇ, ਠੀਕ ਹੈ? ਕਿਰਤ ਦਿੰਦੇ ਆ ਭੈਣ, ਤੇਰੀ ਰੋਟੀ ਚੱਲ ਪਵੇ, ਤੇਰੇ ਬੱਚਿਆਂ ਦੀ ਰੋਟੀ ਚੱਲ ਪਵੇ। ਬਸ ਮੇਰੀ ਇੱਕ ਬੇਨਤੀ, ਜਦੋਂ ਤੁਹਾਡਾ ਕੰਮ ਸੋਹਣਾ ਚੱਲ ਪਿਆ, ਉਸ ਤੋਂ ਬਾਅਦ ਇਸ ਬੱਚੇ ਨੂੰ ਤੁਸੀਂ ਪੜ੍ਹਾਈ ਵਾਲੇ ਪਾਸੇ ਹੀ ਲਾਇਓ। ਇਹ ਬੱਚਾ ਪੜ੍ਹਨਾ ਚਾਹੀਦਾ। ਜਦੋਂ ਵੀ ਰੋਣਾ ਨਾ, ਧੰਨ ਗੁਰੂ ਗ੍ਰੰਥ ਸਾਹਿਬ ਅੱਗੇ ਜਾ ਕੇ ਰੋਣਾ, ਆਪਣੇ ਗੁਰੂ ਨੂੰ ਦੱਸ ਆਪਣੇ ਦਿਲ ਦੀ ਗੱਲ, ਝੋਲੀ ਗੁਰੂ ਸਾਹਿਬ ਅੱਗੇ ਅੱਡਣੀ ਹਮੇਸ਼ਾ, ਠੀਕ ਹੈ? ਧੰਨ ਗੁਰੂ ਰਾਮਦਾਸ ਪਾਤਸ਼ਾਹ ਨੂੰ ਯਾਦ ਕਰੋ, ਉਹਨਾਂ ਨੂੰ ਦੱਸੋ ਕਿ ਪਾਤਸ਼ਾਹ ਇੰਨੇ ਇੰਨੇ ਦੁੱਖ ਆ ਗਏ ਨੇ, ਤੁਸੀਂ ਸਹਾਈ ਹੋਇਓ। ਫਿਰ ਦੇਖਿਓ ਕਿਤਨਾ ਕਰਾਮਾਤਾਂ ਹੁੰਦੀਆਂ। ਮੈਂ ਸਭ ਨੂੰ ਕਹਿਣਾ ਹੁੰਦਾ ਕਿ ਤੁਹਾਡਾ ਗੁਰੂ ਜਿਉਂਦਾ ਹੈ, ਉਹ ਬੈਠਾ ਹੈ। ਸਾਡੀ ਤਾਂ ਡਿਊਟੀ ਲਾਈ ਹੈ, ਅਸੀਂ ਤੁਹਾਡੇ ਵਰਗਿਆਂ ਦੇ ਨਾਲ ਖੜੇ, ਤੁਸੀਂ ਆਏ ਹੋ, ਲੇਕਿਨ ਅਸੀਂ ਚਾਹੁੰਦੇ ਹਾਂ ਕਿ ਤੁਸੀਂ ਗੁਰੂ ਦੇ ਉੱਤੇ, ਬੇਅੰਤ ਗੁਰੂ ਦੇ ਉੱਤੇ ਭਰੋਸਾ ਬਣਾ ਕੇ ਰੱਖੋ ਕਿ ਜੇ ਅੱਜ ਨਿਰਵੈਰ ਸਿੰਘ ਤੁਹਾਡੇ ਕੋਲ ਆਇਆ ਨਾ, ਇਹ ਆਇਆ ਨਹੀਂ, ਇਹਨੂੰ ਸਤਿਗੁਰੂ ਨੇ ਭੇਜਿਆ ਹੈ। ਤੁਹਾਡੇ ਮਨ 'ਚ ਇਹ ਚੀਜ਼ ਪਾਈ ਸੀ ਕਿ ਉਹਦੇ ਕੋਲ ਜਾਓ, ਉਹ ਤੁਹਾਨੂੰ ਰੇਹੜੀ ਦੇ ਦੇਗਾ, ਸਬਜ਼ੀ ਪਾ ਦੇਗਾ। ਲੇਕਿਨ ਇਹ ਸਾਰਾ ਕੁਝ ਕਰਨ ਵਾਲਾ ਕੌਣ ਹੈ? ਧੰਨ ਗੁਰੂ ਰਾਮਦਾਸ ਪਾਤਸ਼ਾਹ ਜੀ। ਠੀਕ ਹੈ ਪੁੱਤ? ਚਲੋ ਅਸੀਂ ਇੱਕ ਵਾਰੀ ਬੋਲੀਏ, ਸਵਾਸ ਸਵਾਸ ਗੁਰੂ ਰਾਮਦਾਸ, ਸਵਾਸ ਸਵਾਸ ਗੁਰੂ ਰਾਮਦਾਸ, ਸਵਾਸ ਸਵਾਸ ਗੁਰੂ ਰਾਮਦਾਸ, ਸਵਾਸ ਸਵਾਸ ਗੁਰੂ ਰਾਮਦਾਸ, ਸਵਾਸ ਸਵਾਸ ਗੁਰੂ ਰਾਮਦਾਸ। ਠੀਕ ਹੈ ਪੁੱਤ? ਜਦੋਂ ਵੀ ਭੈਣੇ ਇਸ ਤਰ੍ਹਾਂ ਕਦੀ ਤੁਹਾਡੇ ਮਨ ਦੇ ਵਿੱਚ ਕੋਈ ਇਸ ਤਰ੍ਹਾਂ ਦੀ ਸ਼ੰਕਾ ਆਵੇ, ਮੇਰਾ ਕੁਝ ਬਣਨਾ ਨਹੀਂ, ਮੇਰੇ ਕੋਲ ਕੁਝ ਹੈ ਨਹੀਂ, ਔਖੇ ਟਾਈਮ 'ਚ ਰਿਸ਼ਤੇਦਾਰ ਵੀ ਸਾਥ ਛੱਡ ਦਿੰਦੇ ਆ।
ਛੱਡ ਗਏ ਬਾਬਾ।
ਛੱਡ ਗਏ ਨਾ, ਲੇਕਿਨ ਤੁਸੀਂ ਇਹੀ ਚੀਜ਼ ਧੰਨ ਗੁਰੂ ਰਾਮਦਾਸ ਪਾਤਸ਼ਾਹ ਦੇ ਉੱਤੇ ਭਰੋਸਾ ਕਰਕੇ ਜਪਿਆ ਕਰਨੀ, ਸਵਾਸ ਸਵਾਸ ਗੁਰੂ ਰਾਮਦਾਸ, ਦੇਖਿਓ ਕਿਤਨਾ ਕਰਾਮਾਤਾਂ ਹੁੰਦੀਆਂ, ਠੀਕ ਹੈ? ਤੁਸੀਂ 2 ਦਿਨ ਦਾ ਸਮਾਂ ਦੇ ਦਿਓ, 2 ਤੋਂ 3 ਦਿਨ ਦਾ, ਤੇ ਮੈਂ ਤੁਹਾਨੂੰ ਰੇਹੜੀ ਬਣਾ ਕੇ ਸਬਜ਼ੀ ਵਾਸਤੇ ਥੋੜ੍ਹੀ ਮਾਇਆ ਦਊਂਗਾ, ਤੁਸੀਂ ਆਪਣਾ ਰੁਜ਼ਗਾਰ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਹੋਰ ਪਿਆਰਿਓ, ਠੀਕ ਹੈ ਜੀ? ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੁੱਤ ਠੀਕ ਹੋ? ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭੈਣੇ ਠੀਕ ਹੋ? ਮਾਫੀ ਚਾਹੁੰਦਾ, ਮੈਂ ਥੋੜਾ ਲੇਟ ਹੋ ਗਿਆ। ਠੀਕ ਹੈ ਪੁੱਤ, ਰੇਹੜੀ ਆ ਗਈ ਹੈ, ਠੀਕ ਹੈ? ਹੁਣ ਪਾਪਾ ਤੇਰੇ ਵਧੀਆ ਕੰਮ ਕਰਨਗੇ। ਬੇਟਾ, ਇਹ ਤੇਰੇ ਖਿਡੌਣਿਆਂ ਵਾਸਤੇ, ਨਾਲ ਤੁਸੀਂ ਮਠਾਈ ਲੈ ਕੇ ਆਏ ਹੋ। ਤੇ ਭੈਣ ਜੀ, ਥੋੜੇ ਪੈਸੇ ਜੇ, ਇਹ ਤੁਸੀਂ ਇੱਕ ਰੱਖੋ, ਇਹਦੇ ਨਾਲ ਤੁਸੀਂ ਆਪਣੀ ਨਾ ਸਬਜ਼ੀ ਪਾਣੀ ਆ ਜੀ, ਠੀਕ ਹੈ ਜੀ? ਹੋ ਗਿਆ, ਇਹਦਾ ਤੁਸੀਂ ਸਬਜ਼ੀ ਪਾਣੀ ਹੈ, ਸਬਜ਼ੀ ਪਾ ਕੇ ਤੁਸੀਂ ਰੁਜ਼ਗਾਰ ਕਰਨਾ ਹੈ ਤੇ ਆਪਣੀ ਕਿਰਤ ਨੂੰ ਵਧਾਉਣਾ। ਬਾਕੀ ਭੈਣੇ, ਤੁਹਾਨੂੰ ਦੇਣ ਵਾਲਾ ਫਿਰ ਕਹਾਂ, ਤੁਹਾਡਾ ਗੁਰੂ ਹੈ ਗੁਰੂ ਰਾਮਦਾਸ ਪਾਤਸ਼ਾਹ। ਨਾ ਤਾਂ ਮੈਂ ਕੁਝ ਕੀਤਾ, ਨਾ ਇਹਨਾਂ ਨੇ ਕੀਤਾ। ਅਸੀਂ ਸਿਰਫ ਇੱਕ ਉਹਦੇ ਭੇਜੇ ਹੋਏ ਇੱਕ ਫਰਜ਼ੰਦ ਆ, ਇੱਕ ਜ਼ਰੀਆ ਬਣੇ ਆ।